ਪਾਕਿਸਤਾਨ ਇੰਡੀਆ ਨੂੰ ਦੁਸ਼ਮਣ ਗਿਣਦਾ ਹੈ, ਇੰਡੀਆ ਪਾਕਿਸਤਾਨ ਨੂੰ ਦੁਸ਼ਮਣ ਗਿਣਦਾ ਹੈ, ਪਰ ਇਸ ਦੇ ਵਿੱਚ ਤੀਜਾ ਬੰਦਾ ਹੈ ਨਾ ਵਿੱਚ ਮੇਨ ਤਾਂ ਟੈਰਰਿਸਟ, ਆਤੰਕਵਾਦੀ ਜਿਹਨੂੰ ਕਿਹਾ, ਹਮਲਾ ਆਤੰਕਵਾਦੀ ਹੋਇਆ, ਨਾ ਕਿ ਫੌਜ ਦਾ ਹੋਇਆ।
ਹਾਂ। ਹੂੰ। ਹੂੰ।
ਪਿੱਛੇ ਹੁਣ ਮੈਂ ਖੜਾ ਹੋਊਂਗਾ ਬਾਰਡਰ ਤੇ ਤਾਂ ਮੈਂ ਤਾਂ ਨਹੀਂ ਦੇਖੂੰਗਾ ਕਿ ਮੈਂ ਕਿਸੇ ਮੁਸਲਮਾਨ ਨੂੰ ਬਚਾਉਣਾ ਜਾਂ ਹਿੰਦੂ ਨੂੰ ਬਚਾਉਣਾ ਜਾਂ ਸਿੱਖ ਨੂੰ ਜਾਂ ਕਿਹਨੂੰ।
ਹੂੰ। ਹਾਂ, ਕਿਸੇ ਖਾਸ ਧਰਮ ਜਾਂ ਪਛਾਣ ਨੂੰ ਨਹੀਂ ਬਚਾਉਣਾ, ਇੱਕ ਦੇਸ਼ ਨੂੰ ਬਚਾਉਣਾ।
ਸੈਨਿਕ ਬਿਲਕੁਲ ਨਹੀਂ।
ਜੰਗ ਦਾ ਨਾਂ ਲੈਣਾ ਬੜਾ ਸੌਖਾ ਆ, ਪਰ ਜੰਗ ਲੜਨਾ ਬਹੁਤ ਔਖਾ। ਕਈ ਸਾਲ ਪਿੱਛੇ ਚੱਲ ਜਾਏਗਾ, ਭਾਵੇਂ ਪਾਕਿਸਤਾਨ ਦੇਸ਼ ਹੈ, ਭਾਵੇਂ ਇੰਡੀਆ ਦੇਸ਼।
ਹੂੰ।
ਸਾਨੂੰ ਗੋਲੀ ਤੋਂ ਡਰ ਨਹੀਂ ਲੱਗਦਾ, ਅਸੀਂ ਹਿੱਕ ਤਾਣ ਕੇ ਖੜ ਜਾਂਦੇ ਹਾਂ, ਸਾਨੂੰ ਕੋਈ ਡਰ ਨਹੀਂ ਗੋਲੀ ਤੋਂ, ਕਿਉਂਕਿ ਅਸੀਂ ਫੌਜ 'ਚ ਸਾਨੂੰ ਟ੍ਰੇਨਿੰਗ ਇੱਦਾਂ ਦਿੱਤੀ ਆ।
ਜੀ ਜੀ ਜੀ।
ਦੁਸ਼ਮਣ ਕੀ ਜਬ ਗੋਲੀ ਛੂਟੇ, ਮੇਰੀ ਜਾਤ ਔਰ ਧਰਮ ਨਾ ਪੁੱਛੇ।
ਹੂੰ।
ਕਿਉਂਕਿ ਜਦੋਂ ਦੁਸ਼ਮਣ ਦੀ ਗੋਲੀ ਛੁੱਟ ਜਾਣੀ ਤਾਂ ਉਹਨੇ ਮੇਰੇ ਤੋਂ ਨਹੀਂ ਪੁੱਛਣਾ ਤੂੰ ਕੌਣ ਹੈ, ਉਹਨੇ ਤਾਂ ਆ ਕੇ ਠੁੱਕ ਜਾਣਾ ਹੈ।
ਤੂੰ ਕੌਣ ਹੈ? ਜੀ ਜੀ, ਸਹੀ ਗੱਲ,
ਹੁਣ ਜਿਸ ਦੇ ਘਰ ਤੁਸੀਂ ਅਟੈਕ ਕਰੋਗੇ ਉਹ ਬੰਦਾ ਚੁੱਪ ਤਾਂ ਨਹੀਂ ਰਹੇਗਾ, ਚਾਹੇ ਉਹ ਇੱਕ ਆਮ ਇਨਸਾਨ ਕਿਉਂ ਨਹੀਂ ਹੈ।
ਸਹੀ ਗੱਲ ਹੈ।
ਟੈਰਰਿਸਟ ਨੇ ਅਗਰ ਅਟੈਕ ਕਰਨਾ ਸੀ ਤਾਂ ਉਹਨਾਂ ਦੇ ਕੋਲ ਇੰਨਾ ਟਾਈਮ ਨਹੀਂ ਹੈ ਕਿ ਉਹ ਇਕੱਲੇ ਇਕੱਲੇ ਬੰਦੇ ਨੂੰ ਜਾਤ ਮਜ਼ਹਬ ਪੁੱਛਣ, ਕਿਉਂਕਿ ਉਹਨਾਂ ਨੂੰ ਡਰ ਵੀ ਹੈ ਕਿ ਸਾਡੇ ਤੇ ਦੁਬਾਰਾ ਅਟੈਕ ਵੀ ਹੋਏਗਾ, ਕੋਈ ਨਾ ਕੋਈ ਤਾਂ ਸਾਡੇ ਵਾਸਤੇ ਆਏਗੀ, ਸਿਕਿਉਰਿਟੀ ਫੋਰਸ ਆ ਸਕਦੀ ਹੈ।
ਹੂੰ। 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 ਸਤਿ ਸ਼੍ਰੀ ਅਕਾਲ ਜੀ, ਪੰਜਾਬੀ ਰੇਡੀਓ ਤੇ Punjabi Tv U S A ਵੇਖ ਰਹੇ ਹੋ ਤੁਸੀਂ। ਜੰਗ ਸ਼ਬਦ ਕਹਿਣ ਦੇ ਲਈ ਬਹੁਤ ਦਲੇਰੀ ਵਾਲਾ ਲੱਗਦਾ ਹੈ, ਜਾਂ ਫਿਰ ਜੰਗ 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 ਸ਼ਬਦ ਬਹੁਤ ਪ੍ਰਚਾਰਿਆ ਜਾ ਰਿਹਾ ਹੈ, ਖਾਸ ਤੌਰ ਤੇ ਮੀਡੀਆ ਦੇ ਵੱਲੋਂ। ਅੱਜ ਦੇ ਸਮੇਂ ਦੇ ਵਿੱਚ ਜਦੋਂ ਪਹਿਲਗਾਮ ਦੇ ਵਿੱਚ ਬਾਈ ਤਰੀਕ ਨੂੰ ਵਾਪਰੀ ਘਟਨਾ ਤੋਂ ਬਾਅਦ ਦੇਸ਼ ਦੇ ਵਿੱਚ ਤੇ ਗਵਾਂਢੀ ਦੇਸ਼ ਦੇ ਵਿੱਚ ਤਣਾਅਪੂਰਨ ਮਾਹੌਲ ਹੈ। ਕੂਟਨੀਤਿਕ ਪੱਧਰ ਦੇ ਉੱਪਰ ਆਪਣੇ ਆਪਣੇ ਦੋਨੋਂ ਪਾਸਿਓਂ ਜੋ ਕੁਝ ਕੀਤਾ ਜਾ ਸਕਦਾ ਸੀ, ਪਾਬੰਦੀਆਂ ਲਗਾਈਆਂ ਜਾ ਸਕਦੀਆਂ ਸੀ, ਲਾਈਆਂ ਗਈਆਂ ਨੇ। ਪਰ ਕੀ ਜੰਗ ਇੰਨੀ ਸੁਖਾਲੀ ਹੁੰਦੀ ਹੈ ਜਿੰਨੇ ਸ਼ਬਦ ਵਰਤੇ ਜਾ ਰਹੇ ਨੇ? ਇਸ ਨੂੰ ਲੈ ਕੇ ਉਸੇ ਨੂੰ ਸਮਝਾਂਗੇ। ਪੰਦਰਾਂ ਸਿੱਖ ਲਾਈ ਰੈਜੀਮੈਂਟ ਇਨਫੈਂਟਰੀ ਦੇ ਜਵਾਨ ਸਾਡੇ ਨਾਲ ਮੌਜੂਦ ਨੇ, ਜਿਹੜੇ ਸਾਬਕਾ ਨੇ, ਉਹਨਾਂ ਨਾਲ ਗੱਲਬਾਤ ਕਰਕੇ ਜਾਣਦੇ ਆ ਉਹਨਾਂ ਦੇ ਤਜਰਬੇ ਦੇ ਵਿੱਚੋਂ ਕਿ ਜੰਗ ਸ਼ਬਦ ਜਦੋਂ ਅਸੀਂ ਵਰਤ ਤਾਂ ਲੈਂਦੇ ਆ, ਪਰ ਜੰਗ ਦੇ ਅਸਲ ਮਾਇਨੇ ਕੀ ਹੁੰਦੇ ਨੇ ਉਹ ਸਮਝਦੇ ਆ। ਸਭ ਤੋਂ ਪਹਿਲਾਂ ਤੁਹਾਡਾ ਦੋਨਾਂ ਵੀਰਾਂ ਦਾ, ਦੋਨੋਂ ਫੌਜੀਆਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਜੀ ਜੀ। ਸਭ ਤੋਂ ਪਹਿਲਾਂ ਤੁਸੀਂ ਚਾਨਣਾ ਪਾਇਓ ਭਾਈ ਸਾਹਿਬ, ਜੰਗ ਸ਼ਬਦ ਜਿਸ ਤਰੀਕੇ ਦੇ ਨਾਲ ਸਾਡੇ ਵੱਲੋਂ, ਮੀਡੀਆ ਵੱਲੋਂ ਲਗਾਤਾਰ ਪ੍ਰਚਾਰਿਆ ਜਾ ਰਿਹਾ ਇਸ ਮਾਹੌਲ ਦੇ ਵਿੱਚ ਜਦੋਂ ਸਾਡਾ ਗਵਾਂਢੀ ਦੇਸ਼ ਨਾਲ ਤਣਾਅ ਚੱਲ ਰਿਹਾ ਹੈ, ਤਾਂ ਇਹ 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 ਤੁਸੀਂ ਕਿੰਨਾ ਕੁ ਢੁਕਵਾਂ ਮੰਨਦੇ ਹੋ ਸਾਬਕਾ ਫੌਜੀ ਹੋਣ ਦੇ ਨਾਤੇ ਕਿ ਜੰਗ ਸ਼ਬਦ ਵਰਤ ਲੈਣਾ, ਜੰਗ ਦੀਆਂ ਗੱਲਾਂ ਕਰੀ ਜਾਣੀਆਂ ਇੰਨੀਆਂ ਸੁਖਾਲੀਆਂ ਨੇ? ਤੁਸੀਂ ਤਾਂ ਗਰਾਊਂਡ ਤੇ ਵਿਚਰੇ ਹੋ।
ਸਭ ਤੋਂ ਪਹਿਲਾਂ ਮੈਂ ਤੁਹਾਡੇ ਚੈਨਲ ਦਾ ਬਹੁਤ ਧੰਨਵਾਦ ਕਰਦਾ ਜੀ। ਜੋ ਤੁਸੀਂ ਪੁੱਛਿਆ ਵੀ ਜੰਗ ਸ਼ਬਦ,
ਹਾਂ
ਜੰਗ ਦਾ ਨਾਂ ਲੈਣਾ ਬੜਾ ਸੌਖਾ ਆ, ਪਰ ਜੰਗ ਲੜਨਾ ਬਹੁਤ ਔਖਾ ਜੀ।
ਹਾਂ ਹੂੰ
ਕਿਉਂਕਿ ਜੰਗ ਇਹ ਚੀਜ਼ ਆ ਵੀ ਜਦੋਂ ਇਹ ਹਥਿਆਰ ਚੱਲ ਗਏ ਨਾ, ਤੋ ਉਦੋਂ ਹਥਿਆਰ ਜਿਹੜਾ ਚੱਲਿਆ, ਜਿਹੜਾ ਉਹਦੇ ਰੇਂਜ ਆ, ਕੋਈ ਬਚ ਨਹੀਂ ਸਕਦਾ।
ਹਾਂ।
ਭਾਵੇਂ ਪਰਮਾਣੂ ਬੰਬ ਆ, ਭਾਵੇਂ ਆਰਟੀ ਆ, ਭਾਵੇਂ ਆਰਮਡ ਆ, ਭਾਵੇਂ ਇਹ ਟੈਕ ਕੋਈ ਵੀ ਆ, ਉਹਦੇ ਵਿੱਚ ਉਹ ਬਚ ਨਹੀਂ ਸਕਦਾ।
ਹੂੰ ਹੂੰ
ਪਰ ਇਹਦੇ ਵਿੱਚ ਦੇਸ਼ ਦਾ ਬਹੁਤ ਨੁਕਸਾਨ ਹੁੰਦਾ ਆ। ਦੇਸ਼ ਕਈ ਸਾਲ ਪਿੱਛੇ ਚੱਲ ਜਾਏਗਾ, ਭਾਵੇਂ ਪਾਕਿਸਤਾਨ ਦੇਸ਼ ਆ, ਭਾਵੇਂ ਇੰਡੀਆ ਦੇਸ਼ ਸਾਡਾ।
ਹੂੰ ਉਹ ਉਸ ਤੋਂ ਵੀ ਵੱਡੀ ਗੱਲ ਇਹ ਨਹੀਂ ਲੱਗਦੀ ਤੁਹਾਨੂੰ ਸਰ ਕਿ ਮਨੁੱਖਤਾ ਦਾ ਘਾਣ ਹੁੰਦਾ ਪਹਿਲੇ ਨੰਬਰ ਤੇ, ਦੋਵੇਂ ਪਾਸਿਓਂ ਮਨੁੱਖਤਾ ਦਾ ਘਾਣ ਵੀ ਵੱਡਾ ਹੈ ਨਾ?
ਮਨੁੱਖਤਾ ਦਾ ਕਾਰਨ ਤੇ ਵੇਖੋ ਹੈਗਾ, ਜੋ ਸਾਡਾ ਪਾਕਿਸਤਾਨ ਆ, ਉਹਦੀ ਸਰਹੱਦ ਨਾਲ ਸਾਡਾ ਪੰਜਾਬ, ਜੇ ਐਂਡ ਕੇ, ਰਾਜਸਥਾਨ ਬਾਰਡਰ ਪੈਂਦਾ, ਗੁਜਰਾਤ ਪੈਂਦਾ ਆ, ਤੇ ਇਸ ਇਲਾਕੇ ਦਾ ਬਹੁਤ ਵੱਡਾ ਨੁਕਸਾਨ ਹੋਊਗਾ।
ਹਾਂ ਹੂੰ
ਉਹ ਲੋਕ ਜਿਹਨੇ ਕੀਮਤੀ ਜਾਨਾਂ ਜਿਹੜੀਆਂ ਉਹ ਦੁਨੀਆ ਚਲੇ ਜਾਣ, ਛੋਟੇ ਬੱਚੇ ਚਲੇ ਜਾਣਗੇ, ਘਰ ਬਰਬਾਦ ਹੋਣਗੇ, ਪਸ਼ੂ ਡੰਗਰ ਮਰਨਗੇ, ਜੀ ਉੱਜੜ ਜਾਣਗੇ, ਜਿਵੇਂ ਕਿ ਪਹਿਲਾਂ ਹੋ ਚੁੱਕੇ ਇਕੱਤਰ ਲੜਾਈ, ਪੈਂਹਠ ਦੀ ਲੜਾਈ, ਬਾਅਦ ਦੀ ਲੜਾਈ ਵਿੱਚ ਬੜਾ ਨੁਕਸਾਨ ਹੋਇਆ ਇੰਡੀਆ ਦਾ, ਦੋਨੇ ਦੇਸ਼ਾਂ ਦਾ, ਔਰ ਇਹ ਨਹੀਂ ਹੋਣਾ ਚਾਹੀਦਾ।
ਹੂੰ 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 ਹੂੰ
ਪਰ ਜਿਹੜਾ ਇਹ ਅੱਤਵਾਦ ਆ, ਅੱਤਵਾਦ ਨੇ ਜੇ ਅਠਾਈ ਜੀ ਉੱਥੇ ਮਾਰੇ, ਅਨਕੱਤੇ ਮਾਰੇ ਆ, ਉਹ ਬੜੀ ਦੁਖਦਾਈ ਗੱਲ ਆ। ਅਸੀਂ ਉਹਦੇ ਤੇ ਵੀ ਦੁੱਖ ਜ਼ਾਹਰ ਕਰਦੇ ਆ, ਨਹੀਂ ਹੋਣਾ ਚਾਹੀਦਾ ਸੀ, ਕਿਉਂਕਿ ਜਿਹੜਾ ਜੀ ਘੁੰਮਣ ਜਾਣਾ, ਉਹਨੂੰ ਚਾਣਚੱਕ ਗੋਲੀ ਲੱਗ ਜਾਣੀ ਕਿਸੇ ਗੱਲ ਨਾਲ।
ਹੂੰ ਹੂੰ
ਹਾਂ, ਅਸੀਂ ਫੌਜੀ ਬੰਦੇ ਆ, ਸਾਨੂੰ ਗੋਲੀ ਤੋਂ ਡਰ ਨਹੀਂ ਲੱਗਦਾ, ਅਸੀਂ ਹਿੱਕ ਤਾਣ ਕੇ ਖੜ ਜਾਂਦੇ ਹਾਂ, ਸਾਨੂੰ ਕੋਈ ਡਰ ਨਹੀਂ ਗੋਲੀ ਤੋਂ, ਕਿਉਂਕਿ ਅਸੀਂ ਫੌਜ 'ਚ ਸਾਨੂੰ ਟ੍ਰੇਨਿੰਗ ਇੱਦਾਂ ਦਿੱਤੀ ਆ, ਸਾਡੇ ਉਸਤਾਦਾਂ ਨੇ, ਸਾਡੀ ਬਟਾਲੀ ਨੇ, ਸਾਡੀ ਰੈਜੀਮੈਂਟ ਸਾਨੂੰ ਸਿਖਾਇਆ ਇੱਦਾਂ ਦਾ ਆ, ਇੰਡੀਆ ਆਰਮੀ ਨੇ, ਸਾਨੂੰ ਗੋਲੀ ਤੋਂ ਡਰ ਨਹੀਂ ਲੱਗਦਾ।
ਹਾਂ ਹੂੰ ਜੀ ਜੀ ਜੀ
ਉਹ ਲੋਕ ਜਿਹੜੇ ਆ ਮਾਰੇ ਗਏ ਆ, ਬੜੇ ਦੁੱਖ ਵਾਲੀ ਗੱਲ ਹੈ।
ਹੂੰ
ਨਿੱਕੇ ਬੱਚੇ ਰੋਂਦੇ ਰਹੇ ਉੱਥੇ। ਉਹਨਾਂ ਦੇ ਇੱਕ ਸਾਡੇ ਨੇਵੀ 'ਚ ਅਫਸਰ ਸੀਗਾ, ਉਹਦੀ ਸ਼ਾਦੀ ਪੰਜ ਦਿਨ ਹੋ ਗਈ ਸੀ, ਚਾਣਚੱਕ ਗੋਲੀ ਮਾਰਤੀ ਮਿਲੀਟੈਂਟਾਂ ਨੇ।
ਹੂੰ ਹੂੰ
ਔਰ ਅਸੀਂ ਇਹ ਤਾਂ ਜ਼ਰੂਰ ਮੰਗ ਕਰਦੇ ਹਾਂ, ਪਾਕਿਸਤਾਨ ਸਰਕਾਰ ਨੂੰ ਕਹਿੰਦੇ ਹਾਂ ਵੀ ਤੁਸੀਂ ਅੱਤਵਾਦ ਬੰਦ ਕਰੋ, ਨਹੀਂ ਤੁਹਾਨੂੰ ਕਿਸੇ ਦੇ ਤੁਹਾਨੂੰ ਇਹ ਜਿਹਾ ਖਜਾਮਾ ਭੁਗਤਣਾ ਪਊਗਾ, ਤੁਹਾਡਾ ਇਸ ਦੁਨੀਆ ਤੋਂ ਇੰਡੀਆ ਆਰਮੀ ਨਾਂ ਨਿਸ਼ਾਨ ਮਿਟਾ, ਨਿਸ਼ਾਨ ਜਿਹੜਾ ਨਾ ਜਾਂ ਮਿਟਾ ਦੇਗੀ ਦੁਨੀਆ 'ਚ ਕੁਛ ਘੰਟਿਆਂ 'ਚ।
ਜੀ ਜੀ। ਸੋ ਤੁਸੀਂ ਕੀ ਇਸ ਤੇ ਕਹਿੰਦੇ ਹੋ? ਤੁਸੀਂ ਵੀ ਉਹ ਬੈਟਲ ਗਰਾਊਂਡ ਦੇ ਵਿੱਚ ਰਹੇ ਹੋ, ਜਦੋਂ ਇਹੋ ਜਿਹੀਆਂ ਜੰਗਾਂ ਲੱਗਦੀਆਂ ਨੇ ਤਾਂ ਸਾਡੇ ਵਰਗਿਆਂ ਵੱਲੋਂ ਜੰਗ ਸ਼ਬਦ ਘਰੇ ਬਹਿ ਕੇ ਏਸੀ 'ਚ ਬਹਿ ਕੇ ਵਰਤ ਲੈਣਾ ਬਹੁਤ ਅਲੱਗ ਹੁੰਦੀ ਹੈ, ਪਰ ਜਦੋਂ ਬੈਟਲ ਗਰਾਊਂਡ 'ਚ ਕੋਈ ਹੁੰਦਾ ਉਹਦੇ ਅਰਥ ਬਹੁਤ ਅਲੱਗ ਹੁੰਦੇ ਨੇ। ਤੁਸੀਂ ਕਿਵੇਂ ਦੇਖਦੇ ਹੋ ਇਸ ਸਾਰੀ ਗੱਲਬਾਤ ਨੂੰ ਕਿ ਜਿੱਦਾਂ ਕਿਹਾ ਜਾ ਰਿਹਾ ਕਿ ਜੰਗ ਲੱਗ ਜਵੇ ਇੱਕ ਵਾਰੀ ਦੇਖ ਲਓ ਪਾਕਿਸਤਾਨ ਨੂੰ, ਇਹ ਇੰਨਾ ਸੁਖਾਲਾ ਕੰਮ ਹੁੰਦਾ ਜੀ?
ਦੇਖੋ ਜੀ, ਜੰਗ ਸ਼ਬਦ ਸਾਰੇ ਕਹਿ ਦਿੰਦੇ ਆ, ਆਸਾਨ ਹੈ, ਬਹੁਤ ਸ਼ਬਦ ਹੈ, ਸਿਰਫ ਦੋ ਲੈਟਰ ਨੂੰ ਬੁਲਾ ਕੇ ਜੰਗ ਬਣ ਜਾਂਦਾ।
ਹਾਂ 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 ਜੰਗ ਬਣ ਜਾਂਦਾ।
ਪਰ ਉਸ ਦਾ ਆਪਾਂ ਨੂੰ ਅੱਗੇ ਅੱਗੇ ਖਾਮਿਆਜਾ ਕਿੰਨਾ ਭੁਗਤਣਾ ਹੈ, ਚਾਹੇ ਉਹ ਇੰਡੀਆ ਹੈ ਚਾਹੇ ਪਾਕਿਸਤਾਨ ਹੈ। ਕਿਉਂਕਿ ਅਸੀਂ ਫੌਜੀ ਬੰਦੇ, ਸਾਡੀ ਤਾਂ ਜਿਹੜੀ ਜਿਹਨੂੰ ਕੋਈ ਡਿਊਟੀ ਹੈ, ਸੇਵਾ ਹੈ, ਸਰਵਿਸ ਹੈ, ਜੋ ਵੀ ਹੈ, ਅਸੀਂ ਤਾਂ ਅੱਜ ਵੀ ਦੇਸ਼ ਵਾਸਤੇ ਤੇ ਕੱਲ੍ਹ ਵੀ ਦੇਸ਼ ਵਾਸਤੇ।
ਹੂੰ
ਅਸੀਂ ਆਪਣਾ ਇੱਕ ਫੌਜੀ ਬੰਦਾ ਬਾਰਡਰ ਤੇ ਖੜਾ, ਚਾਹੇ ਉਹ ਇੰਡੀਆ ਦਾ ਹੈ ਚਾਹੇ ਪਾਕਿਸਤਾਨ ਦਾ ਹੈ, ਪਰ ਉਸ ਦੀ ਪਿੱਠ ਪਿੱਛੇ ਕੌਣ ਖੜਾ ਹੈ ਉਹਨੂੰ ਕੋਈ ਪਤਾ ਨਹੀਂ।
ਹੂੰ ਹੂੰ
ਨਾ ਉਹਦਾ ਕੋਈ ਪਿੱਛੇ ਕੌਣ ਖੜਾ ਹੈ, ਨਾ ਉਹਨੇ ਹਿੰਦੂ ਦੇਖਣਾ, ਨਾ ਮੁਸਲਿਮ ਦੇਖਣਾ, ਨਾ ਸਿੱਖ ਦੇਖਣਾ, ਕੋਈ ਨਹੀਂ ਦੇਖਣਾ।
ਸਹੀ ਗੱਲ ਹੈ, ਬਿਲਕੁਲ ਸਹੀ ਗੱਲ।
ਕਿਉਂਕਿ ਜਵਾਨ ਜਿਹੜਾ ਹੈ, ਸੈਨਾ ਦਾ ਜਿਹੜਾ ਜਵਾਨ ਹੈ, ਚਾਹੇ ਉਹ ਕਿਸੇ ਵੀ ਕੰਟਰੀ ਦਾ ਹੋਵੇ, ਜਦੋਂ ਉਹ ਬਾਰਡਰ ਦੇ ਉੱਤੇ ਖੜਾ ਹੋ ਗਿਆ ਤਾਂ ਉਹ ਆਪਣੇ ਦੇਸ਼ ਦੀ ਰੱਖਿਆ ਕਰਨ ਵਾਸਤੇ ਖੜਾ ਹੋਇਆ ਹੈ।
ਹੂੰ ਹੂੰ
ਫਿਰ ਜਦੋਂ ਆਪਾਂ ਸਾਹਮਣੇ ਵਾਲੇ ਨੂੰ ਦੁਸ਼ਮਣ ਗਿਣਦੇ ਹਾਂ, ਚਾਹੇ ਪਾਕਿਸਤਾਨ ਇੰਡੀਆ ਨੂੰ ਦੁਸ਼ਮਣ ਗਿਣਦਾ ਹੈ, ਇੰਡੀਆ ਪਾਕਿਸਤਾਨ ਨੂੰ ਦੁਸ਼ਮਣ ਗਿਣਦਾ ਹੈ, ਪਰ ਇਸ ਦੇ ਵਿੱਚ ਤੀਜਾ ਬੰਦਾ ਹੈ ਨਾ ਵਿੱਚ ਮੇਨ ਤਾਂ ਟੈਰਰਿਸਟ, ਆਤੰਕਵਾਦੀ ਜਿਹਨੂੰ ਕਿਹਾ, ਹਮਲਾ ਆਤੰਕਵਾਦੀ ਹੋਇਆ, ਨਾ ਕਿ ਫੌਜ ਦਾ ਹੋਇਆ।
ਹਾਂ ਹੂੰ ਹੂੰ
ਤਾਂ ਸਾਨੂੰ ਪਹਿਲਾਂ ਤਾਂ ਚਾਹੇ ਦੋਨੇ ਦੇਸ਼ ਜਿੱਦਾਂ ਵੀ ਮਿਲ ਕੇ ਕਰਨ, ਚਾਹੇ ਇੰਟਰਨੈਸ਼ਨਲ ਕੰਟਰੀਆਂ ਬਾਕੀ ਵੀ ਮਿਲ ਕੇ ਕਰਨ, ਸਭ ਤੋਂ ਪਹਿਲਾਂ ਤਾਂ ਇੱਕ ਆਤੰਕਵਾਦੀ ਜਿਹੜਾ ਸ਼ਬਦ ਹੈ ਉਹਨੂੰ ਖਤਮ ਕਰਨਾ ਜ਼ਰੂਰੀ ਹੈ।
ਹੂੰ ਜੀ।
ਜਦੋਂ ਆਤੰਕਵਾਦੀ ਸ਼ਬਦ ਤੋਂ ਸਾਨੂੰ ਪਤਾ ਹੈ ਕਿ ਸਾਡੀ ਆਪਣੀ ਬਾਰਡਰ ਲਾਈਨ ਦੀ ਜਿਹੜੀ ਲੜਾਈ ਸ਼ੁਰੂ ਹੁੰਦੀ ਹੈ, ਫੌਜਾਂ ਦੀ ਲੜਾਈ ਆਪਸ 'ਚ ਸ਼ੁਰੂ ਹੋ ਜਾਂਦੀ ਹੈ, ਦੇਸ਼ ਦੇ ਵਿੱਚ ਨੁਕਸਾਨ ਹੋ ਰਿਹਾ ਹੈ, ਆਮ ਪਬਲਿਕ ਮਰੇਗੀ, ਨਿੱਕੇ ਨਿੱਕੇ ਬੱਚੇ ਕਿੰਨੇ ਖਤਮ ਹੋ ਜਾਣਗੇ, ਇਹ ਕਿਸੇ ਨੇ ਨਹੀਂ ਸੋਚਿਆ।
ਹੂੰ ਡਿਸਲੋਕੇਟ ਹੋ ਜਾਂਦੇ ਨੇ ਲੋਕ ਇੱਕ ਜਗ੍ਹਾ ਤੋਂ ਦੂਜੀ।
ਬਿਲਕੁਲ ਜੀ। ਦੇਖੋ ਜੀ, ਹੁਣ ਆਪਾਂ ਪਹਿਲਾਂ ਦੇਖੋ ਵੰਡ ਵੇਲੇ ਕੀ ਹੋਇਆ, ਅੱਜ ਤੱਕ ਲੋਕ ਵਿਲਕਦੇ ਆ ਆਪਣੇ ਪਰਿਵਾਰਾਂ ਨੂੰ ਲੈ ਕੇ, ਆਪਣੇ ਖਾਨਦਾਨ ਨੂੰ ਲੈ ਕੇ, ਅਜੇ ਤੱਕ ਕਿਸੇ ਨੂੰ ਕੁਝ ਪਤਾ ਨਹੀਂ ਚੱਲਿਆ।
ਹਾਂ ਹੂੰ ਹਾਂ ਹਾਂ
ਜੇ ਹੁਣ ਥੋੜ੍ਹਾ ਜਿਹਾ ਆਪਸ ਦੇ ਵਿੱਚ ਮਿਲਣ ਦੁਲਣ ਦਾ ਮੰਨ ਲਓ ਬਾਰਡਰ ਤੋਂ ਥੋੜ੍ਹਾ ਬਹੁਤ ਲਾਭ ਪ੍ਰਾਪਤ ਹੋਣ ਲੱਗਾ ਹੈ, ਤੇ ਇਹ ਇੱਕ ਵਿੱਚ ਟੈਰਰਿਸਟ ਅਟੈਕ ਹੋ ਕੇ ਤੇ ਹੁਣ ਦੇਖੋ ਸਾਰਾ ਹੀ ਡਗਮਗਾ ਗਿਆ ਸਿਸਟਮ।
ਰਾਹ ਖੁੱਲਿਆ, ਅੜਿੱਕਾ ਆ ਗਿਆ।
ਹੁਣ ਜਿਹੜੇ ਪਾਕਿਸਤਾਨ ਵਾਲੇ ਉਹ ਇੱਧਰ ਵਾਲਿਆਂ ਨੂੰ ਯਾਦ ਕਰ ਕਰ ਰੋਈ ਜਾਂਦੇ ਆ ਤੇ ਇੰਡੀਆ ਵਾਲੇ ਪਾਕਿਸਤਾਨ ਵਾਲਿਆਂ ਨੂੰ ਕਰ ਯਾਦ ਕਰ ਕਰ ਰੋਈ ਜਾਂਦੇ ਆ। ਇਹ ਲੜਾਈ ਦੇਖੋ ਜੀ, ਇੱਕ ਸੈਨਿਕ ਦੇ ਪਿੱਛੇ ਖੜੇ, ਉਹਨੇ ਸੈਨਿਕ ਨੇ ਤਾਂ ਅੱਗੇ ਖੜਾ ਹੋ ਜਾਣਾ ਹੈ। ਦੁਸ਼ਮਣ ਕੀ ਜਬ ਗੋਲੀ ਛੂਟੇ, ਮੇਰੀ ਜਾਤ ਔਰ ਧਰਮ ਨਾ ਪੁੱਛੇ।
ਹੂੰ
ਕਿਉਂਕਿ ਜਦੋਂ ਦੁਸ਼ਮਣ ਦੀ ਗੋਲੀ ਛੁੱਟ ਜਾਣੀ ਤਾਂ ਉਹਨੇ ਮੇਰੇ ਤੋਂ ਨਹੀਂ ਪੁੱਛਣਾ ਤੂੰ ਕੌਣ ਹੈ, ਉਹਨੇ ਤਾਂ ਆ ਕੇ ਠੁੱਕ ਜਾਣਾ ਹੈ।
ਤੂੰ ਕੌਣ ਹੈ? ਜੀ ਜੀ, ਸਹੀ ਗੱਲ,
ਚਾਹੇ ਮੈਂ ਚਲਾ ਦੇਵਾਂ ਪਾਕਿਸਤਾਨ ਵੱਲ, ਚਾਹੇ ਪਾਕਿਸਤਾਨ ਮੇਰੇ ਵੱਲ ਚਲਾ ਦੇ, ਇਹ ਉਹ ਤਾਂ ਜਿਹੜਾ ਸਾਹਮਣੇ ਖੜਾ ਉਹਦੇ ਲੱਗਣਾ ਹੈ।
ਸਹੀ ਗੱਲ ਹੈ। ਹੂੰ
ਔਰ ਫਿਰ ਉਸ ਬੰਦੇ ਨੂੰ ਖੜੇ ਨੂੰ ਹੋਏ ਨੂੰ ਇਹ ਨਹੀਂ ਪਤਾ ਕਿ ਮੈਂ ਕਿਸ ਦੀ ਰੱਖਿਆ ਕਰ ਰਿਹਾ ਪਿੱਛੇ। ਪਿੱਛੇ ਹੁਣ ਮੈਂ ਖੜਾ ਹੋਊਂਗਾ ਬਾਰਡਰ ਤੇ ਤਾਂ ਮੈਂ ਤਾਂ ਨਹੀਂ ਦੇਖੂੰਗਾ ਕਿ ਮੈਂ ਕਿਸੇ ਮੁਸਲਮਾਨ ਨੂੰ ਬਚਾਉਣਾ ਜਾਂ ਹਿੰਦੂ ਨੂੰ ਬਚਾਉਣਾ ਜਾਂ ਸਿੱਖ ਨੂੰ ਜਾਂ ਕਿਹਨੂੰ।
ਹੂੰ ਹਾਂ, ਕਿਸੇ ਖਾਸ ਧਰਮ ਜਾਂ ਪਛਾਣ ਨੂੰ ਨਹੀਂ ਬਚਾਉਣਾ, ਇੱਕ ਦੇਸ਼ ਨੂੰ ਬਚਾਉਣਾ।
ਸੈਨਿਕ ਬਿਲਕੁਲ ਨਹੀਂ। ਸੈਨਿਕ ਵਾਸਤੇ ਕੋਈ ਜਾਤ ਨਹੀਂ, ਕੋਈ ਮਜ਼ਹਬ ਨਹੀਂ, ਕੋਈ ਧਰਮ ਨਹੀਂ।
ਹੂੰ ਹੂੰ
ਸੈਨਿਕ ਓਨਲੀ ਸੈਨਿਕ, ਉਸਦਾ ਕੋਈ ਜਾਤ ਨਹੀਂ ਹੁੰਦੀ, ਕੋਈ ਧਰਮ ਨਹੀਂ ਹੁੰਦਾ, ਕੋਈ ਮਜ਼ਹਬ ਨਹੀਂ ਹੁੰਦਾ।
ਸਹੀ ਗੱਲ ਹੈ।
ਉਸ ਦੇ ਲਈ ਪਿੱਛੇ ਆਪਣੇ ਦੇਸ਼ ਵਾਸੀਆਂ ਨੂੰ ਬਚਾਉਣਾ ਜ਼ਰੂਰੀ ਹੈ, ਆਪਣੇ ਦੇਸ਼ ਵਾਸਤੇ ਲੜਨਾ ਹੈ।
ਅੱਛਾ, ਇਸ ਗੱਲ ਤੇ ਚਾਨਣਾ ਪਾਇਓ ਤੁਸੀਂ, ਜਿੱਦਾਂ ਉਹਨਾਂ ਦੇ ਆਸਿਫ ਸਾਹਿਬ ਨੇ, ਡਿਫੈਂਸ ਮਿਨਿਸਟਰ ਪਾਕਿਸਤਾਨ ਦੇ, ਉਹਨਾਂ ਦਾ ਬੀਤੇ ਦਿਨੀ ਇੱਕ ਇੰਗਲਿਸ਼ ਚੈਨਲ ਤੇ ਬੋਲਦਿਆਂ ਬਿਆਨ ਸਾਹਮਣੇ ਆਇਆ ਕਿ ਸਾਡੇ ਤੋਂ ਅਮਰੀਕਾ ਇਹ ਕੰਮ ਕਰਾਉਂਦਾ ਰਿਹਾ, ਅਸੀਂ ਅਮਰੀਕਾ ਦੇ ਪਿੱਛੇ ਲੱਗ ਕੇ ਥ੍ਰੀ ਡੈਕੇਡ, ਤੀਹ ਸਾਲਾਂ ਤੱਕ ਪਾਲਦੇ ਰਹੇ ਅੱਤਵਾਦ ਨੂੰ। ਜਦੋਂ ਫਿਰ ਹੁਣ ਅੱਤਵਾਦ ਨੂੰ ਅਗਲੇ ਮੰਨ ਰਹੇ ਨੇ ਕਿ ਅਸੀਂ ਪਾਲਦੇ ਰਹੇ ਹਾਂ, ਤੇ ਜ਼ਿੰਮੇਵਾਰੀ ਉਹਨਾਂ ਦੀ ਨਹੀਂ ਤੈਅ ਹੁੰਦੀ ਵੇ ਤੁਸੀਂ ਠੱਲ ਵੀ ਉਹਨੂੰ ਤੁਸੀਂ ਪਾਓ, ਜਾਂ ਫਿਰ ਇਹਦੇ ਵਿੱਚ ਹੁਣ ਤੀਜੇ ਦੇਸ਼ਾਂ ਨੂੰ ਪਾ ਕੇ ਸਮਝੌਤੇ ਦੀ ਰਾਜਨੀਤੀ ਤੇ ਉਤਰਨਾ ਚਾਹੀਦਾ, ਜਾਂ ਦੋਨਾਂ ਫਰੰਟਾਂ ਨੂੰ ਆਪਸ 'ਚ ਰਲ ਕੇ ਟੈਰਰਿਸਟਾਂ ਦੇ ਖਿਲਾਫ ਲੜਨਾ ਚਾਹੀਦਾ? ਤੁਸੀਂ ਐਜ਼ ਏ ਫੌਜੀ ਇਸ ਤੇ ਕੀ ਸੋਚਦੇ?
ਦੇਖੋ ਜੀ, ਅਗਰ ਪਾਕਿਸਤਾਨ ਪੂਰੀ ਜ਼ਿੰਮੇਵਾਰੀ ਲੈ ਰਿਹਾ ਹੈ ਤਾਂ ਇਸ ਦੀ ਜ਼ਿੰਮੇਵਾਰੀ ਵੀ ਪਾਕਿਸਤਾਨ ਨੂੰ ਹੀ ਲੈਣੀ ਚਾਹੀਦੀ ਹੈ।
ਹਾਂ ਹੂੰ
ਕਿਉਂਕਿ ਉਹ ਫਿਰ ਹੁਣ ਇਹ ਅਟੈਕ ਦੀ ਜਿਹੜਾ ਹੁਣ ਹੋਇਆ ਪਹਿਲਗਾਮ ਜਿਹੜਾ ਟੈਰਰਿਸਟ ਅਟੈਕ ਹੋਇਆ, ਇਹਦੀ ਜ਼ਿੰਮੇਵਾਰੀ ਵੀ ਲਵੇ ਪਾਕਿਸਤਾਨ।
ਹੂੰ।
ਅਗਰ ਉਹ ਅਮਰੀਕਾ ਨੂੰ ਵਿੱਚ ਸ਼ਾਮਿਲ ਕਰ ਰਿਹਾ ਹੈ ਕਿ ਅਮਰੀਕਾ ਸਾਨੂੰ ਕਹਿੰਦਾ ਰਿਹਾ ਹੈ, ਤਾਂ ਫਿਰ ਇਹ ਅਮਰੀਕਾ ਨੂੰ ਕਹਿ ਕੇ ਕਰੇ, ਕਿਉਂ ਨਹੀਂ ਕਰ ਰਿਹਾ?
ਹੂੰ। ਹਾਂ,
ਇੱਕ ਪਾਸੇ ਤੋਂ ਤੁਸੀਂ ਦੂਜੀ ਕੰਟਰੀ ਨੂੰ ਨਾਲ ਇਨਵੋਲਵ ਕਰ ਰਹੇ ਹੋ, ਫਿਰ ਦੂਸਰੀ ਕੰਟਰੀ ਦੇ ਨਾਲ ਉਹਦੀ ਇਨਵੋਲਵਮੈਂਟ ਲੈ ਕੇ ਤੁਸੀਂ ਪਹਿਲਾਂ ਆਪਣਾ ਟੈਰਰਿਸਟ ਜਿਹੜੇ ਉਹਨਾਂ ਨੂੰ ਰੋਕੋ ਨਾ।
ਹਾਂਜੀ। ਹੂੰ।
ਹੁਣ ਜਿਸ ਦੇ ਘਰ ਤੁਸੀਂ ਅਟੈਕ ਕਰੋਗੇ, ਉਹ ਬੰਦਾ ਚੁੱਪ ਤਾਂ ਨਹੀਂ ਰਹੇਗਾ, ਚਾਹੇ ਉਹ ਇੱਕ ਆਮ ਇਨਸਾਨ ਕਿਉਂ ਨਹੀਂ ਹੈ।
ਸਹੀ ਗੱਲ ਹੈ।
ਜਦੋਂ ਆਪਾਂ ਕਿਸੇ ਨੂੰ ਆਪਣੀ ਜ਼ਿੰਦਗੀ ਜੀਂਦੇ ਹੋਏ ਨੂੰ, ਆਮ ਬੰਦੇ ਨੂੰ, ਇੱਕ ਨਿਹੱਥਾ ਬੰਦਾ ਜਿਹੜਾ ਆਪਣਾ ਇੱਕ ਇੰਜੋਏ ਕਰਨ ਵਾਸਤੇ ਇੱਕ ਟੂਰਿਸਟ ਪਲੇਸ 'ਤੇ ਗਿਆ ਔਰ ਤੁਸੀਂ ਉਹਨਾਂ ਨੂੰ ਮਤਲਬ ਗੋਲੀਆਂ ਨਾਲ ਮਰਵਾ ਦਿੱਤਾ। ਫਿਰ ਇੱਕ ਨਵੀਂ ਵਿਆਹੀ ਵਿਚਾਰੀ ਜਿਹੜੀ ਇੱਕ ਲੇਡੀ ਹੈ, ਉਸ ਦਾ ਕਿੰਨਾ ਦੁੱਖ, ਉਹਨੂੰ ਪੁੱਛ ਕੇ ਦੇਖੋ, ਉਸ ਨੂੰ ਪੁੱਛ ਕੇ ਦੇਖੋ ਕਿ ਅੱਜ ਉਹਦਾ ਦੁੱਖ ਕਿਸ ਮੁਕਾਮ 'ਤੇ ਪਹੁੰਚਿਆ ਹੋਏਗਾ।
ਤਸਵੀਰ ਕਿੰਨੀ ਵਾਇਰਲ ਹੋ ਰਹੀ ਹੈ ਉਹ। ਹੂੰ, ਸਹੀ ਗੱਲ ਹੈ।
ਇੱਕ ਨਿਊ ਮੈਰਿਡ ਦੀ ਹਸਬੈਂਡ ਦੀ ਇੱਕ ਇੰਜੋਏ ਕਰਨ ਗਿਆ ਦੀ ਡੈਥ ਹੋ ਜਾਣੀ, ਔਰ ਉਸ ਤੋਂ ਦੁੱਖ ਪੁੱਛ ਕੇ ਦੇਖੋ।
ਹੂੰ।
ਔਰ ਉਸ ਦਾ ਦੁੱਖ ਤਾਂ ਇਹੀ ਕਹੇਗਾ ਕਿ ਮੇਰੇ ਤਾਂ ਸਾਹਮਣੇ ਜਿਹੜਾ ਵੀ ਆ ਜਾਏ, ਮੈਂ ਤਾਂ ਉਸ ਨੂੰ ਖਤਮ ਕਰ ਦੇਵਾਂ।
ਸਹੀ ਗੱਲ,
ਅੱਜ ਤਾਂ ਉਸ ਲੇਡੀ ਦਾ ਵੀ ਗੁੱਸਾ ਪੂਰੇ ਚਰਮ 'ਤੇ ਹੈ।
ਚਰਮ ਤੇ ਹੋਊਗਾ। ਸਹੀ ਗੱਲ ਹੈ। ਤੁਸੀਂ ਇਸ ਗੱਲ ਤੇ ਚਾਨਣਾ ਪਾ ਦਿਓ, ਜਿਹੜਾ ਕਿਹਾ ਜਾ ਰਿਹਾ ਵੀ ਜਾਤ ਪੁੱਛ ਕੇ, ਮਾਫ ਕਰਨਾ, ਧਰਮ ਪੁੱਛ ਕੇ ਉਹਨਾਂ ਦੇ ਵੱਲੋਂ ਉਹਨਾਂ ਨੂੰ ਮਾਰਿਆ ਗਿਆ, ਅਲੱਗ ਕਰ ਲਿਆ ਗਿਆ, ਹਿੰਦੂ ਅਲੱਗ ਹੋ ਜਾਓ, ਮੁਸਲਿਮ ਅਲੱਗ ਹੋ ਜਾਓ। ਇਹ ਇਹ ਇਸ ਦੇ ਪਿੱਛੇ ਕੀ ਤੁਸੀਂ ਰਾਜਨੀਤੀ ਦੇਖਦੇ ਹੋ ਕਿ ਇਸ ਮਾਨਸਿਕਤਾ ਦੇ ਨਾਲ ਇਹ ਅਟੈਕ ਹੋਇਆ ਕਿ ਪਹਿਲਾਂ ਪੁੱਛਿਆ ਗਿਆ, ਅਲੱਗ ਕੀਤਾ ਗਿਆ, ਚੈੱਕ ਕੀਤਾ ਗਿਆ, ਕਲਮਾ ਪੜਾ ਪੜਾਉਣ ਦੀ ਵੀ ਜਿਹੜੀ ਗੱਲ ਆ ਰਹੀ ਵੀ ਕਹਿੰਦੇ ਕਲਮਾ ਪੜੋ, ਜਿਨ੍ਹਾਂ ਦੇ ਵੱਲੋਂ ਨਹੀਂ ਪੜਿਆ ਗਿਆ ਉਹਨਾਂ ਨੂੰ ਮਾਰ ਦਿੱਤਾ ਗਿਆ, ਸੁੰਨਤ ਤੱਕ ਚੈੱਕ ਕੀਤੀ ਗਈ, ਕਿ ਇਸ ਚੋਂ ਕਿਹੜੀ ਰਾਜਨੀਤੀ ਝਲਕਦੀ ਹੈ ਇਸ ਦੇ ਵਿੱਚੋਂ?
ਵੇਖੋ, ਇਹਦੇ ਵਿੱਚ ਇਹ ਆ ਵੀ ਚੈਨਲ ਦੱਸ ਰਿਹਾ ਵੀ ਧਰਮ ਪੁੱਛਿਆ, ਜਦ ਪੁੱਛੀ, ਜਾਂ ਜਿਨ੍ਹਾਂ ਦੇ ਹਸਬੈਂਡ ਦੀ ਡੈਥ ਹੋਈ ਉਹ ਸਾਡੀਆਂ ਭੈਣਾਂ ਕਹਿ ਰਹੀਆਂ ਚੈਨਲ ਤੇ।
ਹਾਂਜੀ।
ਵੇਖੋ, ਜਿਹੜਾ ਅੱਤਵਾਦ ਹੈ, ਮਿਲੀਟੈਂਟ ਆ, ਉਹਦੀ ਕੋਈ ਜਾਤ ਨਹੀਂ, ਕੋਈ ਧਰਮ ਨਹੀਂ ਉਹਦਾ।
ਹੂੰ।
ਠੀਕ ਹੈ, ਉਹਨੂੰ ਪਿੱਛੇ ਵੀ ਡਰ ਹੁੰਦਾ ਵੀ ਯਾਰ ਜੇ ਕਿਸੇ ਨੇ ਮੈਨੂੰ ਦੇਖ ਲਿਆ ਆਰਮੀ ਨੇ ਤਾਂ ਗੋਲੀ ਮੇਰੇ ਤੇ ਵੀ ਚੱਲੇਗੀ।
ਹਾਂਜੀ,
ਉਹ ਤਾਂ ਫਟਾਫਟ ਆਪਦਾ ਟਾਰਗੇਟ ਕਲੀਅਰ ਕਰਦੇ ਆ ਤੇ ਨਿਕਲ ਜਾਂਦੇ ਆ, ਛੁਪ ਜਾਂਦੇ ਜੰਗਲਾਂ 'ਚ।
ਸਹੀ ਗੱਲ ਹੈ।
ਸਾਡੀ ਜੇ ਐਂਡ ਕੇ ਨੌਕਰੀ ਹੈ, ਛੇ ਸੌ ਸੱਤ ਸੌ ਸਾਲ ਅਸੀਂ ਉੱਥੇ ਰਹੇ, ਸਾਨੂੰ ਪਤਾ, ਅਸੀਂ ਆਪਰੇਸ਼ਨ ਲੜੇ ਆ ਗਰਾਊਂਡ 'ਤੇ।
ਹੂੰ ਹੂੰ।
ਠੀਕ ਹੈ, ਉਹਨਾਂ ਕੋਈ ਧਰਮ ਕੋਈ ਜਾਤ ਨਹੀਂ, ਪਰ ਜੇ ਉਹਨਾਂ ਧਰਮ ਜਾਤ ਕਰਕੇ ਇਹ ਟਾਰਗੇਟ ਕੀਤਾ ਆ ਤੇ ਪਾਕਿਸਤਾਨ ਫਿਰ ਅੱਜ ਜਵਾਬ ਦੇਵੇ ਇਸ ਗੱਲ ਦਾ।
ਹਾਂ।
ਠੀਕ ਹੈ, ਉਹ ਪਾਕਿਸਤਾਨ 'ਚ ਅੱਤਵਾਦ ਜਿਹੜਾ ਹੈਗਾ ਉਹ ਪਾਕਿਸਤਾਨ ਅਮਰੀਕਾ ਨਾਲ ਲੈ ਰਿਹਾ, ਉਹ ਪਾਕਿਸਤਾਨ ਨੂੰ ਇਹ ਜਿਹੜੀ ਹੈ ਅੱਤਵਾਦ ਤੇ ਠੱਲ ਪਾਉਣੀ ਚਾਹੀਦੀ ਹੈ।
ਹੂੰ।
ਔਰ ਜਿਹੜਾ ਇਹ ਨੱਤਿਆ ਸੱਤ ਜਵਾਨਾਂ ਦੀ ਜਾਂ ਉਹ ਆਦਮੀਆਂ ਦੀ, ਉਹਨਾਂ ਬੱਚਿਆਂ ਦੀ ਹੱਤਿਆ ਕੀਤੀ ਹੈ ਸਾਡੇ ਭਰਾਵਾਂ ਦੀ, ਇਹ ਬੜੀ ਮਾੜੀ ਗੱਲ ਆ।
ਹੂੰ।
ਉਹ ਪਾਕਿਸਤਾਨ ਦਾ ਖੁਦ ਜ਼ਿੰਮੇਵਾਰ ਇਹਦਾ।
ਜੀ, ਤੁਸੀਂ ਤੁਸੀਂ ਇਸ ਤੇ ਕੀ ਕਹਿੰਦੇ ਹੋ, ਜਿਹੜਾ ਮੈਂ ਬਾਈ ਹੁਣਾਂ ਨੂੰ ਸਵਾਲ ਪੁੱਛਿਆ ਸੀ ਕਿ ਕੀ ਇਹ ਇਹ ਤਾਂ ਅੱਖ ਦੇ ਪਰੋਕੇ ਨਾਲ ਹੋਣ ਵਾਲੇ ਕੰਮ ਨੇ, ਕਿ ਇੰਨਾ ਸਮਾਂ ਹੁੰਦਾ ਕਿ ਇਸ ਤਰੀਕੇ ਦੇ, ਜਾਂ ਫਿਰ ਉਹਨਾਂ ਦੀ ਮਾਨਸਿਕਤਾ ਹੀ ਉਸ ਪੱਧਰ ਦੀ ਗਈ ਹੋਵੇ ਵੀ ਉਹ ਕਹਿੰਦੇ ਵੀ ਜਿਹੜਾ ਮਰਜ਼ੀ ਆ ਜੇ, ਆਪਾਂ ਆਪਣਾ ਟਾਈਮ ਲੈਣਾ, ਰਿਲੈਕਸ ਤਰੀਕੇ ਦੇ ਨਾਲ ਅਲੱਗ ਕਰਨੇ ਨੇ, ਨਾਮ ਪੁੱਛਣਾ, ਧਰਮ ਪੁੱਛਣਾ, ਕਲਮਾ ਪੜਾਉਣਾ, ਸੁੰਨਤ ਚੈੱਕ ਕਰਨੀ, ਸਾਰਾ ਕੁਝ ਕਰਕੇ ਉਸ ਤੋਂ ਬਾਅਦ ਅੱਗੇ ਸ਼ੁਰੂ ਕਰਨਾ ਕੰਮ ਮਾਰ ਮਰਾਈ ਦਾ, ਕੀ ਇਹ ਇੰਜ ਪੋਸੀਬਲ ਹੈ? ਇਸ ਤੋਂ ਅੱਗੇ ਤੁਸੀਂ ਇਸ ਗੱਲ ਤੇ ਵੀ ਨਾਲ ਹੀ ਚਾਨਣਾ ਪਾ ਦਿਓ ਕਿ ਆਰਮੀ ਦੀ ਕਿੰਨੀ ਕੁ ਵੱਡੀ ਨਾਕਾਮੀ ਤੁਸੀਂ ਇਸ ਨੂੰ ਗਿਣਦੇ ਹੋ ਕਿ ਜਿੱਥੇ ਇੰਨੇ ਟੂਰਿਸਟ ਹੋਣ ਉੱਥੇ ਆਰਮੀ ਦੀ ਡਿਪਲੋਇਮੈਂਟ ਉਨੀ ਨਾ ਹੋਵੇ ਕਿ ਮਿਲੀਟੈਂਟ ਇੰਨੀ ਦੂਰੋਂ ਆ ਕੇ ਉੱਥੇ ਪਹੁੰਚ ਜਾਣ, ਇੰਨੇ ਲੰਬੇ ਸਮੇਂ ਤੱਕ, ਕਹਿੰਦੇ ਦਸ ਮਿੰਟ ਤਾਂ ਲੱਗੇ ਹੋਣਗੇ ਸਾਰੇ ਕਾਰੋਬਾਰ ਨੂੰ ਤੇ ਦਸ ਮਿੰਟ ਤੱਕ ਉੱਥੇ ਮੌਤ ਦਾ ਨੰਗਾ ਨਾਚ ਕਰਦੇ ਨੇ।
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਗੱਲ ਇਹ ਹੈ ਕਿ ਟੈਰਰਿਸਟ ਨੇ ਅਗਰ ਅਟੈਕ ਕਰਨਾ ਸੀ ਤਾਂ ਉਹਨਾਂ ਦੇ ਕੋਲ ਇੰਨਾ ਟਾਈਮ ਨਹੀਂ ਹੈ ਕਿ ਉਹ ਇਕੱਲੇ ਇਕੱਲੇ ਬੰਦੇ ਨੂੰ ਜਾਤ ਮਜ਼ਹਬ ਪੁੱਛਣ, ਕਿਉਂਕਿ ਉਹਨਾਂ ਨੂੰ ਡਰ ਵੀ ਹੈ ਕਿ ਸਾਡੇ ਤੇ ਦੁਬਾਰਾ ਅਟੈਕ ਵੀ ਹੋਏਗਾ, ਕੋਈ ਨਾ ਕੋਈ ਤਾਂ ਸਾਡੇ ਵਾਸਤੇ ਆਏਗੀ, ਸਿਕਿਉਰਿਟੀ ਫੋਰਸ ਆ ਸਕਦੀ ਹੈ, ਕਿਉਂਕਿ ਉਹ ਬਿਲਕੁਲ ਵਿਹਲੇ ਤਾਂ ਬੈਠੇ ਨਹੀਂ ਕਿ ਇਸੇ ਕੰਮ ਲਈ ਉਹ ਜਿਹੜੇ ਟੂਰਿਸਟ ਗਏ ਸੀ ਕਿ ਉਹ ਵੀ ਸਿਰਫ ਉਹਨਾਂ ਨੂੰ ਆਪਣੀ ਜਾਤ ਮਜ਼ਹਬ ਦੱਸ ਦੱਸ ਕੇ ਇੰਨਾ ਟਾਈਮ ਵੇਟ ਕਰਨਗੇ।
ਹੂੰ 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 ਜੀ
ਔਰ ਫਿਰ ਟੈਰਰਿਸਟ ਨੂੰ ਇਹ ਤਾਂ ਹੈ ਨਹੀਂ ਕਿ ਖਾਲੀ ਇਸੇ ਕੰਮ ਲਈ ਆ ਕੇ ਹਾਂ ਮੈਂ ਇਕੱਲੇ ਇਕੱਲੇ ਬੰਦੇ ਨੂੰ ਪੁੱਛ ਕੇ ਮਾਰੂੰਗਾ, ਇੰਨਾ ਟਾਈਮ ਨਹੀਂ ਲਾਉਂਦਾ, ਉਹਨਾਂ ਨੂੰ ਵੀ ਡਰ ਹੁੰਦਾ ਹੈ।
ਹੂੰ ਹੂੰ
ਦੂਸਰਾ ਗੱਲ ਤੁਸੀਂ ਕੀਤੀ ਹੈ ਕਿ ਫੌਜ ਦੀ ਕਿੰਨੀ ਕੁ ਨਾਕਾਮੀ ਹੈ। ਦੇਖੋ ਜੀ, ਫੌਜ ਜਿਹੜੀ ਹੈ ਹਰ ਇੱਕ ਜਗ੍ਹਾ ਤੇ ਇਨਵੋਲਵ ਨਹੀਂ ਹੋ ਸਕਦੀ। ਕੁਛ ਇੱਕ ਜਗ੍ਹਾ ਐਸੀਆਂ ਹੈ ਜਿੱਦਾਂ ਹੁਣ ਟੂਰਿਸਟ ਪਲੇਸ ਸੀਗਾ, ਜ਼ਰੂਰੀ ਥੋੜ੍ਹੀ ਹੈ ਕਿ ਹਰ ਇੱਕ ਟੂਰਿਸਟ ਪਲੇਸ ਤੇ ਫੌਜ ਰਹੇਗੀ।
ਹੂੰ ਜੀ
ਫੌਜ ਨੂੰ ਹੋਰ ਵੀ ਬਹੁਤ ਡਿਊਟੀਆਂ ਨੇ। ਟੂਰਿਸਟ ਪਲੇਸ ਦਾ ਮਤਲਬ ਹੈ ਕਿ ਉੱਥੇ ਖਾਲੀ ਲੋਕ ਇੰਜੋਏ ਕਰਨ ਜਾਂਦੇ ਆ, ਤਾਂ ਉਸ ਜਗ੍ਹਾ ਨੂੰ ਆਪਾਂ ਇੱਕ ਤਰੀਕੇ ਨਾਲ ਸ਼ੱਕੀਆ ਨਹੀਂ ਲੈ ਸਕਦੇ ਜ਼ਿਆਦਾ, ਕਿਉਂਕਿ ਇੱਕ ਇੰਜੋਏ ਕਰਨ ਵਾਲੀ ਜਗ੍ਹਾ ਹੈ, ਉਸ 'ਤੇ ਅਗਰ ਆਪਾਂ ਫੌਜ ਨੂੰ ਲਗਾ ਦੇਵਾਂਗੇ, ਡਿਪਲਾਈ ਕਰ ਦੇਵਾਂਗੇ ਜ਼ਿਆਦਾ ਕਿ ਇੱਥੇ ਕੋਈ ਇਨਫੋਰਮੇਸ਼ਨ ਹੁੰਦੀ ਤਾਂ ਵੱਖਰੀ ਗੱਲ ਹੈ।
ਹੂੰ ਹੂੰ ਜੀ ਜੀ ਜੀ
ਜਦੋਂ ਕੋਈ ਉਸ ਦੀ ਇਨਫੋਰਮੇਸ਼ਨ ਨਹੀਂ ਹੈ ਤੇ ਫੌਜ ਨੂੰ ਐਵੇਂ ਇੱਕ ਟੂਰਿਸਟ ਪਲੇਸ 'ਤੇ ਜਿੱਥੇ ਲੋਕ ਇੰਜੋਏ ਕਰ ਰਹੇ, ਆਪਾਂ ਫੌਜ ਨੂੰ ਐਵੇਂ ਅਨਨੈਸੈਸਰੀ ਯੂਜ਼ ਨਹੀਂ ਕਰ ਸਕਦੇ ਨਾ।
ਠੀਕ ਹੈ।
ਫੌਜ ਮਤਲਬ ਫੌਜ ਹੈ ਕਿ ਦੇਸ਼ ਦੇ ਵਿੱਚ ਜਦੋਂ ਬਿਲਕੁਲ ਹੀ ਮਤਲਬ ਸਿਰੇ ਤੋਂ ਪਾਣੀ ਲੰਘ ਗਿਆ ਜਿਹਨੂੰ ਕਹਿੰਦੇ ਆ, ਉਸ ਜਗ੍ਹਾ ਫੌਜ ਯੂਜ਼ ਹੁੰਦੀ ਹੈ, ਨਾ ਕਿ ਅਦਰਵਾਈਜ਼ ਤਾਂ ਬਾਕੀ ਸਿਕਿਉਰਿਟੀ ਫੋਰਸਸ ਵੀ ਹੈ।
ਅਰਾਜਕਤਾ ਫੈਲ, ਪਰ ਇੱਥੇ ਇੱਥੇ ਇਹ ਗੱਲ ਵੀ ਤਾਂ ਸੱਚ ਹੈ ਨਾ ਫਿਰ, ਜੰਮੂ ਐਂਡ ਕਸ਼ਮੀਰ ਉਹ ਏਰੀਆ ਜਿਹਨੂੰ ਸਭ ਤੋਂ ਡਿਸਟਰਬ ਗਿਣਦੀ ਹੈ ਭਾਰਤ ਸਰਕਾਰ, ਉੱਥੇ ਸਭ ਤੋਂ ਜ਼ਿਆਦਾ ਆਰਮੀ ਡਿਪਲੋਇਡ ਹੈ, ਹਰੇਕ ਚੱਪੇ ਚੱਪੇ ਤੇ ਆਰਮੀ ਹੈ, ਇੱਥੋਂ ਤੱਕ ਕਿ ਉੱਥੋਂ ਦੇ ਲੋਕਲ ਲੋਕਾਂ ਤੋਂ ਵੀ ਵਾਰ-ਵਾਰ ਆਈਡੀਜ਼ ਮੰਗੀਆਂ ਜਾਂਦੀਆਂ ਨੇ, ਉਹਨਾਂ ਨੂੰ ਪੁੱਛਿਆ ਜਾਂਦਾ ਹੈ। ਫਿਰ ਤਾਂ ਪਹਿਲਗਾਮ ਵਰਗੀ ਜਗ੍ਹਾ ਤੇ ਜਿੱਥੇ ਇੰਨੇ ਟੂਰਿਸਟ ਹੈ ਉੱਥੇ ਬਣਦਾ ਹੈ, ਮੇਰਾ ਜੋ ਮੰਨਣਾ ਹੈ ਉਹ ਇਹ ਹੈ ਕਿ ਉੱਥੇ ਆਰਮੀ ਹੋਣੀ ਜ਼ਰੂਰੀ ਸੀ। ਤੁਸੀਂ ਕਿਵੇਂ ਦੇਖਦੇ ਹੋ ਇਹਨੂੰ?
ਦੇਖੋ, ਇਹ ਚੂਕ ਕਿਸ ਤਰੀਕੇ ਨਾਲ ਹੋਈ ਹੈ ਇਸ ਦੇ ਬਾਰੇ ਆਪਾਂ ਜਾਣਕਾਰੀ ਨਹੀਂ ਜ਼ਿਆਦਾ ਦੇ ਸਕਦੇ, ਕਿਉਂਕਿ ਪੂਰੀ ਇਨਫੋਰਮੇਸ਼ਨ ਸਾਡੇ ਕੋਲ ਵੀ ਨਹੀਂ ਹੈ।
ਹਾਂ ਹਾਂ
ਪਰ ਇਸ ਹਾਲਾਤ ਨੂੰ ਦੇਖਦੇ ਹੋਏ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਗ੍ਹਾ ਨੂੰ ਜਿਹੜੀਆਂ ਆਪਣੇ ਟੂਰਿਸਟ ਪਲੇਸ ਹੈ, ਇਹਨਾਂ ਦੀ ਵੀ ਸਿਕਿਉਰਿਟੀ ਵਧਾਉਣ ਦੀ ਸਾਨੂੰ ਜ਼ਰੂਰਤ ਹੈ।
ਹੂੰ
ਸਾਡੀ ਸਰਕਾਰਾਂ ਨੂੰ ਇਹ ਚੀਜ਼ ਸੋਚਣੀ ਪਏਗੀ ਕਿ ਜਿਸ ਜਗ੍ਹਾ ਵੀ ਹੈ, ਚਾਹੇ ਉਹ ਬਿਲਕੁਲ ਪੀਸ ਏਰੀਆ ਦੇ ਵਿੱਚ ਹੈ, ਕਿਸੇ ਵੀ ਸ਼ਾਂਤੀ ਕਾਲ ਜਿੱਦਾਂ ਚਾਹੇ ਉਹ ਹਿਮਾਚਲ ਏਰੀਆ ਹੈ, ਚਾਹੇ ਦੂਜਾ ਹੈ, ਕੋਈ ਵੀ ਅਦਰ ਜਿੱਥੇ ਟੂਰਿਸਟ ਪਲੇਸ ਹੈ, ਤਾਂ ਸਾਨੂੰ ਉਸ ਜਗ੍ਹਾ ਨੂੰ ਮਤਲਬ ਸ਼ੱਕੀਆ ਤੌਰ 'ਤੇ ਲੈਂਦੇ ਹੋਏ ਆਪਣੇ ਆਮ ਪਬਲਿਕ ਨੂੰ
ਹੂੰ ਜੀ ਹੂੰ
ਸੇਫਟੀ ਦਿੰਦੇ ਹੋਏ ਸਾਨੂੰ ਉਸ ਜਗ੍ਹਾ ਨੂੰ ਵੀ ਇੱਕ ਸ਼ੱਕੀਆ ਤਰੀਕੇ ਨਾਲ ਦੇਖਦੇ ਹੋਏ ਉੱਥੇ ਸਿਕਿਉਰਿਟੀ ਦਾ ਬੰਦੋਬਸਤ ਕਰਨਾ ਜ਼ਰੂਰੀ ਚਾਹੀਦਾ। ਇਸ ਦੇ ਬਾਰੇ ਸਾਡੇ ਸਰਕਾਰ ਨੂੰ ਸੋਚਣਾ ਚਾਹੀਦਾ।
ਜੀ, ਬਹੁਤ ਬਹੁਤ ਜੀ, ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ।
ਸਤਿ
ਸਤਿ
Thank you ਜੀ,
ਸ਼੍ਰੀ ਅਕਾਲ।
ਸ਼੍ਰੀ ਅਕਾਲ।
thank.
ਸੋ ਇਹ ਸਨ ਪੰਦਰਾਂ ਸਿੱਖ ਲਾਈਫ ਦੇ ਜਵਾਨ, ਜਿਨ੍ਹਾਂ ਨੇ ਚਾਨਣਾ ਪਾਇਆ ਕਿ ਕਿਸ ਤਰੀਕੇ ਦੇ ਨਾਲ ਫੌਜ ਦੀ ਜ਼ਿੰਮੇਵਾਰੀ ਹੁੰਦੀ ਹੈ। ਫੌਜ ਜਦੋਂ ਬਾਰਡਰ ਤੇ ਖੜ ਜਾਂਦੀ ਹੈ ਤਾਂ ਉਹ ਪਿੱਛੇ ਇਹ ਨਹੀਂ ਦੇਖਦੀ ਕਿ ਮੇਰੇ ਪਿੱਛੇ ਕੌਣ ਖੜਾ ਹੈ, ਬੇਸ਼ੱਕ ਹਿੰਦੂ ਹੈ, ਮੁਸਲਿਮ ਹੈ ਜਾਂ ਕਿਸੇ ਵੀ ਹੋਰ ਭਾਈਚਾਰੇ ਦੇ ਨਾਲ ਉਹ ਸੰਬੰਧ ਰੱਖਦਾ ਹੈ। ਫੌਜ ਦਾ ਕੰਮ ਦੇਸ਼ ਦੀ ਰੱਖਿਆ ਕਰਨਾ ਹੁੰਦਾ ਹੈ ਤੇ ਉਹਨਾਂ ਨੇ ਵੱਖ-ਵੱਖ ਗੱਲਾਂ ਤੇ ਚਾਨਣਾ ਪਾਇਆ। ਕਿਵੇਂ ਲੱਗੀ ਹੈ ਤੁਹਾਨੂੰ ਗੱਲਬਾਤ? ਆਪਣੇ ਵਿਚਾਰ, ਰਾਏ, ਟਿੱਪਣੀਆਂ ਜ਼ਰੂਰ ਸਾਂਝਾ ਕਰਿਓ। ਜੁੜੇ ਰਹੋ ਪੰਜਾਬੀ ਰੇਡੀਓ ਯੂ ਐਸ ਏ ਦੇ ਨਾਲ। ਧੰਨਵਾਦ, ਸਤਿ ਸ਼੍ਰੀ ਅਕਾਲ।